ਜਿਹੜਾ ਕਹਿੰਦਾ ਸੀ ਪਿੰਡਾਂ ਦੇ ਸੱਥਾਂ 'ਚੋਂ ਸਰਕਾਰ ਚੱਲੂਗੀ, ਆਹ ਕਰਤੂਤ ਦੇਖ ਲੈ ਭਗਵੰਤ ਮਾਨ ਦੀ। ਇੱਧਰ ਕਰੀ ਦਿਖਾਈ ਕਿੱਥੇ ਬੈਠੇ ਆ, ਇੱਧਰ ਦਿਖਾ ਦੇ ਕਿਵੇਂ ਬੈਠੇ ਆ, ਹਲਕਾ ਇੰਚਾਰਜ ਬੈਠਾ, ਸਾਰੀ ਜਥੇਬੰਦੀ ਬੈਠੀ ਹੈ।
ਸੱਥਾਂ ਵਾਲਿਆਂ ਦੇ ਫੈਸਲੇ ਨੂੰ, ਜਿਹੜੇ ਸੱਥਾਂ ਚੋਂ ਕਹਿੰਦੇ ਸੀ ਸਰਕਾਰ ਚੱਲੂ, ਜਿਹੜੀ ਕਹਿੰਦੇ ਸੀ ਸੱਥਾਂ ਚੋਂ ਸਰਕਾਰ ਚੱਲੂ, ਸੱਥਾਂ ਵਾਲਿਆਂ ਦੇ ਲੋਕਾਂ ਦੇ ਫੈਸਲੇ ਨੂੰ ਠੁਕਰਾ ਰਹੇ ਨੇ, ਉਹਨਾਂ ਦੇ ਫਤਵੇ ਨੂੰ ਮੰਨ ਹੀ ਨਹੀਂ ਰਹੇ ਹੈਗੇ।
ਜਿੱਤੂ ਹੋਇਆਂ ਨੂੰ ਸਰਟੀਫਿਕੇਟ ਦਿਓ।
ਕਮਾਲ ਦੀ ਗੱਲ ਹੈ, ਹਜ਼ਮ ਹੀ ਨਹੀਂ ਕਰ ਪਾਉਂਦੇ ਵੀ ਅਕਾਲੀ ਦਲ ਜਿੱਤ ਸਕਦਾ ਹੈ। ਅਕਾਲੀ ਦਲ ਖੇਤਰੀ ਪਾਰਟੀ ਆ ਪੰਜਾਬ ਦੀ, ਆਊਗੀ ਹੀ ਆਊਗੀ 2027 ਚ। ਕਿੰਨਾ ਕੁ ਟਿੱਕਾ ਲਾ ਲੈਣਗੇ? ਆ ਦਿਖਾ ਤਾਂ ਹੁਣ ਮਾਨਸਾ ਦੇ ਵਿੱਚ ਕਿੰਨੀਆਂ ਸੀਟਾਂ ਜਿੱਤੀਆਂ ਨੇ।
ਆਹ ਰਜਿੰਦਰ ਕੌਰ ਬੈਠੀ ਆ ਮੱਤੀ ਤੋਂ, ਸਾਡੀ ਭੈਣ ਜੇਤੂ ਹੋ ਚੁੱਕੀ ਹੈ 256 ਵੋਟਾਂ ਤੇ।
256 ਵੋਟਾਂ ਤੇ।
ਆ ਬੈਠੇ ਆ ਜੀ।
ਯਾਰ ਉਹਨੂੰ ਡਿਕਲੇਅਰ ਤਾਂ ਅੰਦਰੋਂ ਇਲੈਕਸ਼ਨ ਹੋ ਗਈ, ਗਿਣਤੀ ਹੋ ਗਈ, ਹੁਣ ਰਿਜ਼ਲਟ ਰੋਕੀ ਬੈਠੇ ਨੇ।
ਡਿਕਲੇਅਰ ਨਹੀਂ ਕਰ ਰਹੇ।
ਇਹ ਇਨਸਾਫ ਦੇਣ ਵਾਲੀ ਸਰਕਾਰ।
ਗੁਰਲਾਲ ਨੇ ਰਕਾਇਆ, ਗੁਰਲਾਲ ਅੰਦਰ ਵੜ ਗਿਆ।
ਗੁਰਲਾਲ ਦੇ ਕੀ ਪਿਓ ਹੈ, ਕਹਾਂ ਸਾਰਾ ਕੁਝ ਬੈਠਾ ਹੈ, ਗਿਣਤੀ ਮਿਣਤੀ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ। ਇਹ ਸਾਰਾ ਕੁਝ ਜ਼ਿੰਮੇਵਾਰ ਹੋਊ ਅਮਲਾ।
ਜਿਹੜਾ ਕੋਈ ਪ੍ਰਸ਼ਾਸਨ ਦਾ ਆਫੀਸਰ, ਚਾਹੇ ਕੋਈ ਐਸਡੀਐਮ ਆ, ਚਾਹੇ ਕੋਈ ਆਰਓ ਆ, ਚਾਹੇ ਕੋਈ ਰਿਟੇਨਰ ਹੈ, ਜਿਹੜਾ ਵਿੱਚ ਇਨਵੋਲਵ ਹੋਇਆ, Punjab and Haryana High Court ਦੇ ਵਿੱਚ ਘੜੀਸਾਂਗੇ। ਜੇ ਸਾਡੇ 256 ਵੋਟਾਂ ਤੇ ਜਿੱਤ ਚੁੱਕਿਆ ਸਾਡਾ ਕੈਂਡੀਡੇਟ, ਜੇ ਕੋਈ 19 21 ਹੋਈ ਬਾਈ ਨੇਮ, ਚਾਹੇ ਕੋਈ ਐਸਡੀਐਮ ਸਾਹਿਬ ਕਾਲਾ ਰਾਮ ਹੈ, ਚਾਹੇ ਕੋਈ ਡੀਐਸਪੀ ਹੈ, ਚਾਹੇ ਕੋਈ ਡੀਸੀ ਹੈ, ਐਸਐਸਪੀ ਹੈ, ਅਸੀਂ ਘੜੀਸਾਂਗੇ Punjab and Haryana High Court ਦੇ ਵਿੱਚ। ਪੌੜੀਆਂ ਚੜ੍ਹਦੇ ਚੜ੍ਹਦੇ ਇਹਨਾਂ ਦੀਆਂ ਲੱਤਾਂ ਥੱਕ ਜਾਣਗੀਆਂ, ਸ਼੍ਰੋਮਣੀ ਅਕਾਲੀ ਦਲ ਨਹੀਂ ਹਟੇਗਾ। ਇਹਨਾਂ ਨੂੰ ਚਾਹੀਦਾ ਕਿ ਸਾਡੇ ਕੈਂਡੀਡੇਟ ਨੂੰ 256।
ਇਹਨਾਂ ਨੇ ਕੰਚਨਪ੍ਰੀਤ ਵੇਲੇ ਸਭ ਕੁਝ ਕਰਕੇ ਦੇਖ ਲਿਆ, ਠੀਕ ਹੈ।
ਪਹਿਲਾਂ ਹਾਂ।
ਸਾਡੀ ਭੈਣ ਦੇ ਉੱਤੇ ਰਾਤਾਂ ਨੂੰ ਕੋਰਟਾਂ ਲੱਗ ਗਈਆਂ, ਇਨਸਾਫ ਦਿੱਤਾ, ਪਰ ਉਹੀ ਉੱਦਾਂ ਤੋਂ ਕੋਈ ਸਬਕ ਨਹੀਂ ਸਿੱਖਿਆ ਸਰਕਾਰ ਨੇ।
ਉੱਤੇ ਮੂੰਹ ਦੀ ਖਾਣੀ ਪਈ।
ਉੱਥੋਂ ਸਰਕਾਰ ਨੇ ਸਬਕ ਸਿੱਖਣਾ ਸੀ ਕਿ ਜਿਹੜਾ ਲੋਕਾਂ ਦਾ ਫਤਵਾ ਉਹਨੂੰ ਸਹਿਣ ਕਰੋ। ਸੋਨੂੰ ਵੀ 93 ਜਿੱਤੇ ਆਏ ਸੀ, ਸਾਰੀਆਂ ਪਾਰਟੀਆਂ ਸਬਰ ਕਰਕੇ ਘਰੇ ਬੈਠੀਆਂ। ਅੱਜ ਸੋਥੋਂ ਕਿਉਂ ਨਹੀਂ ਇਹ ਜਿਹੜਾ ਸਬਰ ਹੈ, ਸਬਰ ਤੋਂ ਸਿੱਖੋ ਵੀ ਅਸੀਂ ਸਰਕਾਰ ਚਲਾਉਂਦੇ ਹਾਂ ਯਾਰ, ਸੋਥੋਂ ਇਨਸਾਫ ਹੈ। ਬਾਕੀ ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆ ਕੇ ਦੇਖ ਲਓ ਕਾਲਜ ਦੇ ਵਿੱਚ, ਤੁਸੀਂ ਦਫ਼ਤਰਾਂ 'ਚ ਬੈਠੇ ਹੋ, ਅਸੀਂ ਆਪੋ ਆਪਦੇ ਘਰਾਂ ਨੂੰ ਵੀ ਜਾਣਾ। ਕੋਈ ਜਿੱਤ ਦੀ ਜਿਹੜੀ ਖੁਸ਼ੀ ਆ ਉਹ ਵੀ ਲੋਕਾਂ ਨੇ ਮਨਾਉਣੀ ਹੈ। ਕਾਲਜ ਦੇ ਗੇਟਾਂ ਦੇ ਬਾਹਰ ਸਾਡੇ ਭਰਾ ਖੜੇ ਨੇ, ਸਾਡੀਆਂ ਸਤਿਕਾਰਯੋਗ ਭੈਣਾਂ ਜਿਹੜੇ ਜੇਤੂ ਨੇ, ਸਾਡੀ ਕਰਮਜੀਤ ਕੌਰ ਜੀ ਜੇਤੂ ਹੋ ਗਏ, ਇਹ ਵੀ ਇਹਨਾਂ ਨੇ ਖੁਸ਼ੀ ਮਨਾਉਣੀ ਤੇ ਇਹ ਵੀ ਇੱਥੇ ਬੈਠੇ ਨੇ ਧਰਨੇ ਤੇ। ਸਾਡੀ ਭੈਣ ਮੱਤੀ ਵਾਲੀ ਬੈਠੀ ਹੈ। ਯਾਰ ਕਿਉਂ ਸ਼ਰਮ ਲਾਹੀ ਹੈ ਸਰਕਾਰ ਨੇ? ਇਹ ਚਾਰ ਚੰਨ ਦਿਨਾਂ ਦੀ ਪ੍ਰਾਹੁਣੀ ਰਹਿ ਗਈ, ਇਹ ਕੜਾਹੀ ਚੜੂਗੀ ਫਿਰ ਚੌਥੋਂ 27 ਚ ਫਿਰ ਚੌਥੋਂ ਦੇਖ ਲਓ, ਤੁਹਾਡੇ ਕੋਲ ਤਾਂ ਪਾਥੀਆਂ ਵਾਲੀ ਵੀ ਹੁਣ ਟਰਾਲੀ ਦੀ ਵੀ ਚੋਚੜੀ ਚੱਲੀ ਜਾਂਦੀ ਹੈ।
ਚੱਲੇ ਨੀ ਜਾਣਾ।
ਛੋਟੇ ਛੋਟੇ
ਤਰਨ ਤਾਰਨ ਵਾਲਾ,
ਸਰ
ਅਕਾਲੀ ਦਲ ਦਾ ਸੇਕ ਝੱਲੇ ਨਹੀਂ ਜਾਣਾ।
ਤਰਨ ਤਾਰਨ ਵਾਲਾ ਧੱਕਾ ਕਰਨਾ ਚਾਹੁੰਦੇ ਨੇ, ਤਰਨ ਤਾਰਨ ਵਾਲਾ।
ਤੁਹਾਡਾ ਮੇਰੀ ਗੱਲ ਸੁਣ, ਸਾਰਾ ਜਿਹੜਾ ਟਰਾਲੀਆਂ ਯਾਰ ਦਾ ਜਿਹੜਾ ਸਾਡਾ ਕਿਸਾਨ ਮੋਰਚੇ ਦਾ ਸਮਾਨ ਸੀ, ਉਹ ਸਾਰਾ ਯਾਰ ਤੁਹਾਡੇ ਘਰੋਂ ਪੱਟ ਕੇ ਜੇਸੀਬੀ ਨਾਲ ਬਾਹਰ ਕੱਢਿਆ। ਪਾਥੀਆਂ, ਮੇਰੀ ਗੱਲ ਸੁਣ, ਤੁਹਾਨੂੰ ਆਨਲਾਈਨ ਦਿਖਾਤਾ ਵੀ ਕਿੰਨੇ ਵਜੇ ਟਰੈਕਟਰ ਜਾਂਦਾ, ਕਿੰਨੇ ਵਜੇ ਟਰਾਲੀ ਪਾਉਂਦਾ, ਕਿੰਨੇ ਵਜੇ ਪਾਥੀਆਂ। ਤੁਸੀਂ ਆਹ ਸਰਕਾਰ ਗਿਰ ਗਈ, ਜਮੇ ਗਿਰ ਗਈ ਯਾਰ।
ਕਾਗਜ਼ ਚੱਕ ਕੇ ਭੱਜ ਜਾਂਦੇ,
ਆਹ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਉਹ ਤੋਂ ਵੀ ਯਾਰ ਗਿਰ ਗਈ।
ਕਦੇ ਕਾਗਜ਼ ਚੱਕ ਕੇ ਭੱਜ ਜਾਂਦੇ ਨੇ,
ਅਕਾਲੀ ਦਲ ਦਾ ਸੇਕ ਝੱਲਿਆ ਨਹੀਂ ਜਾਣਾ।
ਕਦੇ ਕਾਗਜ਼ ਚੱਕ ਕੇ ਭੱਜ ਜਾਂਦੇ ਨੇ ਇਹਨਾਂ ਦੇ ਉਹ ਜਮਾਂ ਨਹੀਂ ਕਰਨ ਦਿੰਦੇ।
ਇਹਨਾਂ ਨੇ ਮੇਰੀ ਗੱਲ ਸੁਣ, ਆਉਣ ਵਾਲੀ ਜਿਹੜੀ 27 ਹੈ, ਇਹਨਾਂ ਨੇ ਕਿਸੇ ਨੇ ਨਹੀਂ ਖੜਨਾ। 27 ਦੇ ਵਿੱਚ ਸਰਕਾਰ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ। ਮਾਝੇ ਤੋਂ ਸਟਾਰਟ ਹੋ ਗਈ, ਮਾਨਸਾ ਤੇ ਬਠਿੰਡਾ ਤਾਂ ਅਸੀਂ ਕਦੇ ਵਾਸਤੇ ਬੀਬਾ ਹਰਸਿਮਰਤ ਕੌਰ ਦੀ ਚਾਰ ਵਾਰੀ ਲਗਾਤਾਰ ਇੱਥੋਂ ਜੇਤੂ ਨੇ।
ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ।
ਅੱਜ ਵੀ
ਆਉਣ ਵਾਲੀ ਸਰਕਾਰ।
ਇਹਨਾਂ ਇਹ ਕੁਛ ਕਰ ਲੈਣ, ਪਰ ਲੋਕਾਂ ਨੇ ਫਤਵਾ ਦਿੱਤਾ। ਸਮੁੱਚੀ ਬਲਾਕ ਸੰਮਤੀ, ਸਮੁੱਚੀ ਜਿਹੜੀ ਬਲਾਕ ਸੰਮਤੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਫਤਵਾ ਦਿੱਤਾ। ਲੈ ਕੇ ਦਲੇਵਾਂ ਤੋਂ ਆਲ ਓਵਰ ਸਾਰੀਆਂ ਸੀਟਾਂ ਬਲਾਕ ਸੰਮਤੀ ਸ਼੍ਰੋਮਣੀ ਅਕਾਲੀ ਦਲ ਦੇ ਝੋਲੀ ਪਾਤੀਆਂ।
ਜੇ ਧੱਕਾ ਕਰੋਗੇ ਅਕਾਲੀ ਦਲ ਦਾ ਸੇਕ ਨਹੀਂ ਝੱਲਿਆ ਜਾਣਾ।
ਇਹ ਹੁਣ ਮੇਰੀ ਗੱਲ ਸੁਣੋ, ਅਕਾਲੀ ਵੀ ਆ ਗਏ। ਜਿਹੜੇ ਕਹਿੰਦੇ ਹੁੰਦੇ ਸੀ, ਕਹਿੰਦੇ ਡਾਇਨਾਸੌਰ ਆ ਜਾਣਗੇ, ਅਕਾਲੀ ਨੇ ਉਹਦੇ ਡਾਇਨਾਸੌਰ ਵੀ ਆ ਗਏ। ਆ ਹੁਣ ਇਹ ਹੁਣ ਅਕਾਲੀ ਨੇ 27 ਚ ਡਾਇਨਾਸੌਰ ਬਣਨਗੇ, ਸਮਝ ਗਿਆ?
ਅਕਾਲੀਆਂ ਦੀ ਸਰਕਾਰ ਆ ਰਹੀ ਹੈ 2027 ਦੇ ਵਿੱਚ ਦੁਬਾਰੇ ਆ ਰਹੀ ਹੈ।
ਇਹ ਡਾਇਨਾਸੌਰ ਦਾ ਰੂਪ ਧਾਰਨਗੇ ਹੁਣ ਇਹ।